ਜਗ ਰਚਨਾ ਤੈਸੇ ਰਚੀ, ਕਉ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨ ਚੇਤਈ, ਮਦ ਮਾਇਆ ਕੈ ਅੰਧ। ਕਉ ਨਾਨਕ ਬਿਨ ਹਰ ਭਜਨ, ਪਰਤ ਤਾਹੇ ਜਮ ਫੰਦ। ਜੋ ਸੁਖ ਕੋ ਚਾਹੈ ਸਦਾ,
ਅੰਮ੍ਰਿਤ ਬੜਾ ਵਧੀਆ ਐ, ਧਿਆਨ ਨਾਲ ਵੱਟ ਪਾ ਸਿੱਧੀ, ਜਿੱਦਾਂ ਵੀ ਆ ਪਾਈਆਂ ਨਾ, ਐਦਾਂ ਪਾ ਮੇਰਾ ਪੁੱਤ।
ਕਰਨ ਰਾਮ ਕੀ ਲੇਹ।
ਆਪ ਹਾਂਜੀ ਹਾਂਜੀ
ਕਉ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ
ਹਾਂਜੀ
ਇਹ ਜ਼ਿਆਦਾ ਹੋ ਜੂਦੀ।
ਹਾਂਜੀ।
ਦੇਹ।
ਆਪਾਂ ਗੰਢੇ ਲਾਉਣੇ ਇਹਨਾਂ ਦੇ, ਚੰਗਾ?
ਮਾਇਆ ਕਾਰਨ
ਠੀਕ ਆ।
ਹਾਂ,
ਧਾਵਹੀ, ਮੂਰਖ ਲੋਗ ਅਜਾਨ।
ਗਾਤਰਾ ਪਿੱਛੇ ਕਰ ਲੈ ਮੇਰਾ ਪੁੱਤ।
ਮੈਨੂੰ ਨਹੀਂ ਅੱਧਦਾ, ਇਹਨੂੰ ਵੱਧਦਾ।
ਕਉ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਿਰਾਨ।
ਬਾਕੀ ਵੀਰਾਂ ਨੂੰ ਵੀ ਕਹਿ ਜਿਹੜੇ ਤੇਰੇ ਤੇਰੇ ਜਿਹੜੇ, ਉਹਨਾਂ ਨੂੰ ਕਹਿ ਕੰਮ ਕਰਿਆ ਕਰੋ ਇਸ ਤਰ੍ਹਾਂ।
ਆ ਮੜੇ ਆੜਾ ਨਾ।
ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤੇ
ਚੰਗਾ।
ਕਿੱਦਾਂ ਤੇ ਵੀਡੀਓ ਪਾਉਣੀ ਹੈ?
ਜਾਨ। ਹਰ ਜਨ ਹਰਿ ਅੰਤਰ ਨਹੀਂ, ਨਾਨਕ ਸਾਚੀ
ਆਹੋ, ਆਪਾਂ YouTube ਤੇ ਪਾਉਣੀ ਆ ਵੀ ਸਾਰੇ ਇਸ ਤਰ੍ਹਾਂ ਕੰਮ ਕਰਿਆ ਕਰੋ ਜਿਸ ਤਰ੍ਹਾਂ ਸਾਡਾ ਵੀਰ ਕਰਦਾ ਨਿੱਕਾ ਜਿਹਾ।
ਠੀਕ ਆ।
ਮਾਨ। ਮਨ ਮਾਇਆ ਮੈਂ ਫਦ ਰਹਿਓ, ਵਿਸਰਿਓ ਗੋਬਿੰਦ
ਤੋਣੀ ਆ ਤਲੀਆ ਆੜ।
ਚੱਲ ਸਤਨਾਮ ਵਾਹਿਗੁਰੂ ਬੋਲਣ ਵਾਲੇ।
ਨਾਮ। ਕਉ ਨਾਨਕ ਬਿਨ ਹਰ ਭਜਨ,
ਮਜ਼ਾ ਦਵਾਈ।
ਚੱਲ ਸਤ।
ਆਤਾ ਵਾਹਿਗੁਰੂ, ਆਤਮਾ ਵਾਹਿਗੁਰੂ, ਆਤਮਾ ਵਾਹਿਗੁਰੂ, ਹਟਮਾ ਵਾਹਿਗੁਰੂ, ਆਤਮਾ ਵਾਹਿਗੁਰੂ, ਆਤਮਾ ਵਾਹਿਗੁਰੂ, ਆਤਮਾ ਵਾਹਿਗੁਰੂ, ਆਤਮਾ ਵਾਹਿਗੁਰੂ, ਆਤਮਾ ਵਾਹਿਗੁਰੂ, ਆਤਮਾ ਵਾਹਿਗੁਰੂ।
ਜੀਵਨ ਕਉਨੇ ਕਾਮ। ਪ੍ਰਾਨੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧ। ਕਉ ਨਾਨਕ ਹਰ ਭਜਨ ਬਿਨ, ਪਰਤ ਤਾਹੇ ਜਮ ਫੰਦ। ਸੁਖ ਮੈਂ ਬਹੁ ਸੰਗੀ ਪਏ।